ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਬਾਰੇ ਜਾਣਕਾਰੀ ਦੇਵਾਂਗਾ, ਜੋ ਕਿ ਪਹਿਲੇ ਸਮਿਆਂ ਦੇ ਵਿੱਚ ਵਰਤੀ ਜਾਂਦੀ ਸੀ। ਸੋ ਮੈਨੂੰ ਪੂਰੀ ਉਮੀਦ ਆ ਤੁਹਾਨੂੰ ਅੱਜ ਦੀ ਜਾਣਕਾਰੀ ਵਧੀਆ ਲੱਗੂਗੀ। ਸੋ ਜੇ ਜਾਣਕਾਰੀ ਵਧੀਆ ਲੱਗੇ ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਸੋ ਅੱਜ ਸੂਰਜ ਵੀ ਨਿਕਲਿਆ ਆ, ਆਹ ਦੇਖੋ, ਬੱਦਲਾਂ ਵਿੱਚ ਝਾਤੀਆਂ ਮਾਰਦਾ। ਸੋ ਆਪਣੀ ਅੱਜ ਕਣਕ ਨੂੰ ਮੋਟਰ ਵੀ ਚੱਲ ਰਹੀ ਆ, ਸੋ ਵੀ ਤੁਹਾਨੂੰ ਦਿਖਾਉਂਦੇ ਆ। ਤੇ ਉਸ ਤੋਂ ਬਾਅਦ ਫਿਰ ਉਹ ਪੁਰਾਣੀ ਚੀਜ਼ ਦਿਖਾਊਂਗਾ ਜੋ ਕਿ ਪਹਿਲੇ ਸਮਿਆਂ ਦੇ ਵਿੱਚ ਵਰਤੀ ਜਾਂਦੀ ਸੀ। ਚਲੋ ਫਿਰ ਦਿਖਾਉਂਦੇ ਆ ਤੁਹਾਨੂੰ ਜਾ ਕੇ ਪੁਰਾਣੀ ਚੀਜ਼।
ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਗੜਬੇ ਬਾਰੇ। ਗੜਬਾ ਪਿੱਤਲ ਦਾ ਇੱਕ ਛੋਟਾ ਭਾਂਡਾ ਹੁੰਦਾ ਸੀ, ਜੋ ਪਾਣੀ ਪੀਣ ਲਈ ਵਰਤਿਆ ਜਾਂਦਾ ਸੀ, ਪਾਣੀ ਰੱਖਣ ਲਈ ਵੀ ਵਰਤਿਆ ਜਾਂਦਾ ਸੀ। ਗੜਬਾ ਹੈਂਡਲ ਵਾਲਾ ਵੀ ਹੁੰਦਾ ਸੀ, ਜਿਸ ਤਰ੍ਹਾਂ ਆਪ ਵੀਡੀਓ ਵਿੱਚ ਦੇਖ ਰਹੇ ਹੋ। ਗੜਬਾ ਬਗੈਰ ਹੈਂਡਲ ਤੋਂ ਵੀ ਹੁੰਦਾ ਸੀ। ਪਹਿਲੇ ਸਮਿਆਂ ਵਿੱਚ ਸਫ਼ਰ ਕਰਦੇ ਸਮੇਂ ਪਾਣੀ ਹੈਂਡਲ ਵਾਲੇ ਗੜਬੇ ਵਿੱਚ ਲੈ ਕੇ ਜਾਂਦੇ ਸਨ। ਬਾਬਲ ਜਦ ਆਪਣੀ ਧੀ ਲਈ ਵਰ ਦੀ ਭਾਲ ਕਰਨ ਲਈ ਜਾਂਦਾ ਸੀ, ਉਹ ਪਾਣੀ ਗੜਬੇ ਵਿੱਚ ਹੀ ਲੈ ਕੇ ਜਾਂਦਾ ਸੀ। ਸਾਧਾਂ ਸੰਤਾਂ ਅਤੇ ਬਾਬਿਆਂ ਕੋਲ ਪਹਿਲੇ ਸਮਿਆਂ ਵਿੱਚ ਗੜਬੇ ਹੀ ਹੁੰਦੇ ਸਨ। ਗੜਬਾ ਬਹੁਤ ਮੰਤਵੀ ਕੰਮ ਦਿੰਦਾ ਸੀ। ਪਹਿਲੇ ਸਮਿਆਂ ਦੇ ਵਿਆਹਾਂ ਵਿੱਚ ਨਾਨਕੇ ਮੇਲ ਦੀ ਟੌਰ ਹੁੰਦੀ ਸੀ। ਨਾਨਕੇ ਮੇਲ ਨੂੰ ਜੇਕਰ ਕੋਈ ਮੁੰਡਾ ਮਖੌਲ ਕਰ ਦਿੰਦਾ ਸੀ ਤਾਂ ਮੇਲਣਾਂ ਟੁੱਟ ਕੇ ਉਸ ਦੇ ਗਲ ਪੈ ਜਾਂਦੀਆਂ ਸਨ।
ਜਦ ਵੀਰ ਆਪਣੀ ਵਹੁਟੀ ਵਿਆਹ ਕੇ ਲਿਆਉਂਦਾ ਸੀ ਤਾਂ ਭੈਣ ਆਪਣੀ ਭਾਬੀ ਨੂੰ ਮਿੱਠਾ ਪਾਣੀ ਪਿਆਉਂਦੀ ਹੁੰਦੀ ਸੀ। ਜੇ ਭੈਣ ਨੂੰ ਆਪਣੀ ਭਰਜਾਈ ਪਸੰਦ ਆ ਜਾਂਦੀ ਸੀ ਤਾਂ ਉਸਦੀ ਖੁਸ਼ੀ ਦੀ ਕੋਈ ਹੱਦ ਨਹੀਂ ਰਹਿੰਦੀ ਸੀ। ਗੜਬਾ ਲਿਆਈ ਮਾਂਜ ਕੇ, ਨੀ ਭਾਬੋ ਠੰਡਾ ਪਾਣੀ ਪੀ, ਤੁਹਾਡੀ ਜੋੜੀ ਦੇਖ ਕੇ ਮੇਰਾ ਸੀਤਲ ਹੋ ਗਿਆ ਜੀ। ਗੜਬੇ ਲੋਹੇ ਦੇ ਵੀ ਹੁੰਦੇ ਸਨ। ਗੜਬੇ ਦੇ ਥੱਲੇ ਦੀ ਗੋਲਾਈ ਘੱਟ ਹੁੰਦੀ ਸੀ, ਢਿੱਡ ਦੀ ਗੋਲਾਈ ਵੱਧ ਹੁੰਦੀ ਸੀ। ਮੂੰਹ ਦੀ ਗੋਲਾਈ ਸਭ ਤੋਂ ਘੱਟ ਹੁੰਦੀ ਸੀ, ਜਿਸ ਉੱਪਰ ਹੈਂਡਲ ਲੱਗਿਆ ਹੁੰਦਾ ਸੀ। ਹੁਣ ਗੜਬੇ ਵਰਤਣ ਦਾ ਰਿਵਾਜ ਖਤਮ ਹੋ ਗਿਆ ਹੈ। ਧੰਨਵਾਦ।
ਸੋ ਇਹ ਤੀ ਜੀ ਗੜਬੇ ਬਾਰੇ ਜਾਣਕਾਰੀ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਅੱਜ ਦੀ ਜਾਣਕਾਰੀ ਵਧੀਆ ਲੱਗੀ ਹੋਵੇਗੀ। ਸੋ ਕਿਰਪਾ ਕਰਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਤੇ ਹੁਣ ਵਾਰੀ ਆ ਜਿਨ੍ਹਾਂ ਨੇ ਪਿਛਲੇ ਬਲੌਗ ਵਿੱਚ ਕਮੈਂਟ ਕਰੇ ਤੀ। ਸੋ ਪਹਿਲਾ ਨਾਂ ਹੈਗਾ ਨਿਰਮਲ ਸਿੰਘ ਕਾਲਾ ਜੀ। ਸੋ ਦੂਜਾ ਨਾਂ ਹੈਗਾ ਹਰਜਿੰਦਰ ਕੌਰ ਤੇ ਤੀਜਾ ਨਾਂ ਹੈਗਾ ਪ੍ਰੇਮ ਸਿੰਘ ਢਿੱਲੋਂ। ਸੋ ਇਹਨਾਂ ਤਿੰਨਾਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਕਮੈਂਟ ਕਰਿਆ। ਆਉਣ ਵਾਲੇ ਬਲੌਗਾਂ ਵਿੱਚ ਵੀ ਇਸੇ ਤਰ੍ਹਾਂ ਕਮੈਂਟ ਕਰਦੇ ਰਹਿਣਾ। ਸੋ ਕਿਸੇ ਦਿਨ ਫੇਰ ਕੋਈ ਹੋਰ ਪੁਰਾਣੀ ਚੀਜ਼ ਲੈ ਕੇ ਹਾਜ਼ਰ ਹੋਵਾਂਗਾ। ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।